ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਕੀਮਤੀ ਗੱਲ ਸ਼ੇਅਰ ਕਰਨਾ ਚਾਹੁੰਦੀ ਹਾਂ। ਇੱਕ ਦਿਨ ਸਮੁੰਦਰ ਦੇ ਕੰਢੇ ਤੇ ਇੱਕ ਬੱਚਾ ਖੇਡ ਰਿਹਾ ਸੀ। ਸਮੁੰਦਰ ਦੇ ਕੰਢੇ ਤੇ ਇੱਕ ਵੱਡੀ ਲਹਿਰ ਆਈ ਤੇ ਬੱਚੇ ਦੀ ਚੱਪਲ ਆਪਣੇ ਨਾਲ ਲੈ ਕੇ ਚਲੀ ਗਈ। ਬੱਚੇ ਨੇ ਰੋਂਦੇ ਹੋਏ ਰੇਤ ਉੱਤੇ ਲਿਖ ਦਿੱਤਾ, "ਸਮੁੰਦਰ ਚੋਰ ਹੈ, ਮੇਰੀ ਚੱਪਲ ਲੈ ਗਿਆ।" ਉਧਰ ਸਮੁੰਦਰ ਦੇ ਦੂਸਰੇ ਕੰਢੇ ਤੇ ਇੱਕ ਮਛੇਰਿਆਂ ਦਾ ਸਮੂਹ ਮੱਛੀਆਂ ਫੜ ਰਿਹਾ ਸੀ ਤੇ ਉਹਨਾਂ ਦੇ ਜਾਲ ਵਿੱਚ ਮੱਛੀਆਂ ਦਾ ਢੇਰ ਆ ਗਿਆ। ਉਹ ਬਹੁਤ ਜ਼ਿਆਦਾ ਖੁਸ਼ ਹੋ ਗਏ। ਉਹਨਾਂ ਨੇ ਸਮੁੰਦਰ ਦੇ ਕੰਢੇ ਤੇ ਲਿਖ ਦਿੱਤਾ, "ਸਮੁੰਦਰ ਅੰਨਦਾਤਾ ਹੈ।" ਤੀਸਰੇ ਕੰਢੇ ਤੇ ਇੱਕ ਨੌਜਵਾਨ ਤੇ ਉਸ ਦੀ ਮਾਂ ਬੈਠੇ ਸਨ। ਨੌਜਵਾਨ ਸਮੁੰਦਰ ਵੱਲ ਵਧ ਰਿਹਾ ਸੀ। ਮਿੰਟਾਂ ਸਕਿੰਟਾਂ ਵਿੱਚ ਉਹ ਸਮੁੰਦਰ ਵਿੱਚ ਡੁੱਬ ਗਿਆ। ਉਸ ਦੀ ਮਾਂ ਨੇ ਰੋਂਦੇ ਹੋਏ ਰੇਤ ਤੇ ਲਿਖ ਦਿੱਤਾ, "ਸਮੁੰਦਰ ਕਾਤਲ ਹੈ।" ਚੌਥੇ ਕੰਢੇ ਤੇ ਇੱਕ ਬਜ਼ੁਰਗ ਤੁਰਿਆ ਜਾ ਰਿਹਾ ਸੀ। ਤੁਰੇ ਜਾਂਦੇ ਬਜ਼ੁਰਗ ਨੂੰ ਵੱਡੀ ਸਿੱਪੀ ਵਿੱਚ ਇੱਕ ਮੋਤੀ ਮਿਲਿਆ। ਬਜ਼ੁਰਗ ਨੇ ਰੇਤ ਤੇ ਲਿਖ ਦਿੱਤਾ, "ਸਮੁੰਦਰ ਦਾਨੀ ਹੈ।" ਫਿਰ ਇੱਕ ਵੱਡੀ ਲਹਿਰ ਆਈ, ਰੇਤ ਤੇ ਲਿਖੇ ਸਾਰੇ ਅੱਖਰ ਮਿਟਾ ਕੇ ਵਾਪਸ ਚਲੀ ਗਈ। ਲੋਕ ਸਮੁੰਦਰ ਬਾਰੇ ਜੋ ਵੀ ਕਹਿਣ, ਪਰ ਸਮੁੰਦਰ ਆਪਣੀਆਂ ਲਹਿਰਾਂ ਵਿੱਚ ਰੁੱਝਿਆ ਰਹਿੰਦਾ ਹੈ। ਆਪਣਾ ਤੂਫਾਨ ਤੇ ਸ਼ਾਂਤੀ ਉਹ ਖੁਦ ਤੈਅ ਕਰਦਾ ਹੈ। ਜੇਕਰ ਵਿਸ਼ਾਲ ਸਮੁੰਦਰ ਵਰਗਾ ਬਣਨਾ ਹੈ ਤਾਂ ਕਿਸੇ ਦੇ ਫੈਸਲੇ ਵੱਲ ਧਿਆਨ ਨਾ ਦਿਓ। ਜੋ ਕਰਨਾ ਹੈ, ਆਪਣੇ ਫੈਸਲੇ ਤੇ ਧਿਆਨ ਦਿਓ। ਜੋ ਬੀਤ ਗਿਆ ਹੈ, ਉਸ ਦੀ ਚਿੰਤਾ ਵਿੱਚ ਨਾ ਰਹੋ। ਜੇਕਰ ਜ਼ਿੰਦਗੀ ਸੁੱਖ ਸ਼ਾਂਤੀ ਨਾਲ ਭਰੀ ਹੁੰਦੀ ਤਾਂ ਜਨਮ ਲੈਂਦੇ ਸਾਰ ਹੀ ਮਨੁੱਖ ਰੋਂਦਾ ਨਾ। ਜਨਮ ਸਮੇਂ ਤੇ ਰੋਣਾ ਤੇ ਮਰ ਕੇ ਰਵਾਉਣਾ, ਇਸ ਦੇ ਵਿਚਕਾਰ ਦੇ ਜੱਦੋ-ਜਹਿਦ ਭਰੇ ਸਮੇਂ ਨੂੰ ਜ਼ਿੰਦਗੀ ਕਹਿੰਦੇ ਹਨ। ਧੰਨਵਾਦ।